ਪਿੱਤੀ ਦੁਪਹਿਰ ਗੁਰਦੁਆਰਾ ਰਾਮਗੜੀਆ ਵਿਸ਼ਕਰਮਾ ਸਭ ਸਤੀ ਰੋੜ ਵਿਖੇ ਉਸ ਵੇਲੇ ਹਫੜਾ ਦਫੜੀ ਮਚ ਗਈ ਜਦੋਂ ਗੁਰਦੁਆਰਾ ਸਾਹਿਬ ਦੇ ਕਮਰੇ ਤੋਂ ਧੂਆ ਨਿਕਲਦਾ ਨਜ਼ਰ ਆਇਆ ਅਤੇ ਦੇਖਦੇ ਹੀ ਦੇਖਦੇ ਕਮਰੇ ਵਿੱਚੋਂ ਅੱਗ ਦੀਆਂ ਲਾਟਾਂ ਨਿਕਲਣੀਆਂ ਲੱਗ ਪਈਆਂ ਜਿਸ ਦੇ ਚਲਦਿਆਂ ਤੁਰੰਤ ਸਥਾਨਕ ਲੋਕਾਂ ਵੱਲੋਂ ਫਾਇਰ ਬਿਗਰੇਡ ਨੂੰ ਸੂਚਿਤ ਕੀਤਾ ਗਿਆ ਫਾਇਰ ਬਿਗਰੇਡ ਨੇ ਮੌਕੇ ਤੇ ਪਹੁੰਚ ਕੇ ਅਗੋਂ ਤੇ ਕਾਬੂ ਪਾਇਆ ਇਸ ਮੌਕੇ ਫਾਇਰ ਅਫਸਰ ਮਾਨ ਨੇ ਕਿਹਾ ਹੈ ਕਿ ਇਸ ਅੱਗ ਨੂੰ ਬੁਝਾਉਣ ਲਈ ਦੋ ਗੱਡੀਆਂ ਲੱਗ ਗਈਆਂ ਨੇ ਵਾਇਗੜੀ ਕਾ ਖਾਲਸਾ ਵਾਇਗੜੀ ਦੀ ਫਤਿਹ ਅੱਜ 20 ਤਰੀਕ ਨੂੰ ਅੱਜ 21 ਤਰੀਕ ਨੂੰ ਦੁਪਹਿਰੇ 1 ਵਜੇ ਦੇ ਕਰੀਬ ਅਚਾਨਕ ਗੁਰਦੁਆਰਾ ਰਾਮਗੜੀ ਆਸ਼ਕਰਮਾ ਸਵਾ ਦੇ ਵਿੱਚ ਅਚਾਨਕ ਉੱਪਰਲੇ ਕਮਰੇ ਵਿੱਚ ਅੱਗ ਦੀਆਂ ਲਾਟਾਂ ਨਿਕਲੀਆਂ ਜੋ ਸਾਰੀ ਸੰਗਤ ਨੇ ਆਲੇ-ਦੁਆਲੇ ਸਭ ਨੇ ਦੇਖੀਆਂ ਤੇ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਨੇ ਉਸ ਚੀਜ਼ ਨੂੰ ਕੰਟਰੋਲ ਕੀਤਾ ਪਰ ਸਭ ਤੋਂ ਵੱਡੀ ਗੱਲ ਇਹ ਆ ਤੇ ਨਾਲ ਮਹਾਰਾਜ ਦੇ ਘਾਸਨ ਦਾ 시ਗਾ ਜੀ ਸਖਾਸਨਤਾ 시ਗਾ ਨਮਰਾ 시ਗਾ ਪਰ ਉਹਦੇ ਵਿੱਚ ਇਮਾਰਤ ਦੇ ਇੱਕ ਵੀ ਸਰੂਪ ਨੂੰ ਕੋਈ ਇਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਇੱਕ ਵੀ ਸਰੂਪ ਨੂੰ ਕੋਈ ਨੁਕਸਾਨ ਨਹੀਂ ਹੋਇਆ ਕਿਸੇ ਪੁੱਤੀ ਨੂੰ ਕੋਈ ਨੁਕਸਾਨ ਨਹੀਂ ਹੋਇਆ ਉਸ ਅਕਾਲ ਪੁੱਤ ਨੇ ਬਹੁਤ ਕਿਰਪਾ ਕੀਤੀ ਹੈ ਇਸ ਕਰਕੇ ਅੱਗ ਦਾ ਨੁਕਸਾਨ ਬਾਅਦ ਦੇ ਵਿੱਚ ਦੇਖਿਆ ਜਾਵੇਗਾ ਕਿ ਕੀ ਹੋਇਆ ਉੱਤੇ ਸਾਡੇ ਸੇਵਾਦਾਰ ਗੁਰਦੀਪ ਸਿੰਘ ਜੀ ਰਹਿੰਦੇ ਸੀ ਪਾਠੀ ਸਿੰਘ ਉਹਨਾਂ ਦਾ ਨੁਕਸਾਨ ਹੋਇਆ ਸਾਰਾ ਸਮਾਨ ਜਿਹੜਾ ਸੜ ਗਿਆ ਉਹਨਾਂ ਦਾ ਸਾਰਾ ਸਮਾਨ ਸਾਰਾ ਸੜ ਕੇ ਸੁਆਹ ਹੋ ਗਿਆ ਫ੍ਰਿਜ ਵੀ ਉਹਨਾਂ ਦਾ ਸੁਆਹ ਹੋ ਗਿਆ ਸੜ ਕੇ ਮਹਾਰਾਜ ਦੇ ਸੁਖਾਸਣ ਦਾ ਕਮਰਾ ਇੰਤਾਂ ਨਹੀਂ ਕੋਈ ਮਹਾਰਾਜ ਦੇ ਸੁਖਾਸਣ ਦਾ ਕਮਰਾ ਬਿਲਕੁਲ ਉਸ ਅਕਾਲ ਪੁਰਖ ਨੇ ਆਪ ਹੱਥ ਦੇ ਕੇ ਰੱਖਿਆ ਬਿਲਕੁਲ ਠੀਕ ਹੈ ਜੀ ਕਿਸੇ ਤਰ੍ਹਾਂ ਦਾ ਮਹਾਰਾਜ ਦੇ ਸੁਖਾਸਣ ਦੇ ਕਮਰੇ ਦੇ ਵਿੱਚ ਅੱਗ ਛੁਈ ਵੀ ਨਹੀਂ ਜੀ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੌਕੇ ਤੇ ਜਦੋਂ ਮੈਂ ਸੈਸ਼ਨ ਚੌਂਕ ਤੇ ਮੌਜੂਦ ਸਗਾ ਪਤਾ ਲੱਗਾ ਗੁਰਦਾਰਾ ਸਾਹਿਬ ਜੀ ਪੇ ਲੇਕਿਨ ਇੰਦੀ ਮਹਾਰਾਜ ਦੀ ਕਿਰਪਾ ਰਹੀ ਹੈ ਕਿ ਦਿਨੇ ਹੋਇਆ ਇਹ ਗੱਲ ਜਿਹੜੀ ਹੋਈ ਹੈ ਸ਼ਾਰਟ ਸਰਕਟ ਹੋਇਆ ਜੋ ਵੀ ਹੋਇਆ ਜਿਹੜੀ ਘਟਨਾ ਹੋਣੀ ਹੈ ਹੁੰਦੀ ਆ ਕਿਉਂਕਿ ਲੋਕਾਂ ਨੇ ਥੱਲੇ ਬਰਵਾ ਸਾਹਿਬ ਦੀ ਦੁਕਾਨ ਸੱਜਾਂ ਵਾਲਿਆਂ ਨੇ ਸਾਰਿਆਂ ਨੇ ਦੇਖ ਕੇ ਫਟਾਫਟ ਫਾਰਮ ਗੇੜ ਨੂੰ ਕੀਤਾ ਔਰ ਮੈਂ ਇਹ ਤਾਂ ਇੱਥੇ ਦੋ ਸ਼ਬਦ ਕਹਿਣ ਲੱਗਾ ਵੀ ਜਿੱਥੇ ਗੁਰੂ ਕਿਰਪਾ ਹੋਈ ਆ ਪੂਰੀ ਇਸ ਗੁਰੂ ਘਰ ਤੇ ਵੀ ਕੋਈ ਇਦਾਂ ਦੀ ਚਲੋ ਨੁਕਸਾਨ ਜਿਹੜਾ ਸਮਾਨ ਦਾ ਨੁਕਸਾਨ ਬੰਦਾ ਚੱਲ ਲੈਂਦਾ ਕੋਈ ਜਾਨੀ ਨੁਕਸਾਨ ਤੋਂ ਬਚ ਗਏ ਉਹਨੂੰ ਆਪਾਂ ਨੁਕਸਾਨ ਤਾਂ ਦੁਨੀਆਂ ਦੇ ਬਾਕੀ ਸਭ ਚੀਜ਼ਾਂ ਬਣ ਜਾਂਦੀਆਂ ਸਭ ਤੋਂ ਵੱਡੀ ਗੱਲ ਆ ਸਾਡੀ ਜਿਹੜੀ ਫਾਇਰ ਸਰਵਿਸ ਐ ਮੈਂ ਇਹ ਜਿਹੜੇ ਬੰਦੇ ਆ ਸਾਡੇ ਹਮੇਸ਼ਾ ਹੀ ਮੈਂ ਇਹਨਾਂ ਨੂੰ ਅੱਜ ਤੋਂ ਪਰ 2-3 ਸਾਲ ਪਹਿਲਾਂ ਜੁਗਲ ਦੀ ਚੱਕੀ ਤੇ ਅੱਗ ਲੱਗੀ ਇਹੀ ਮੁੰਡੇ ਇਹਨਾਂ ਨੇ ਉਦੋਂ ਵੀ ਉਦੋਂ ਸਵੇਰੇ ਤੜਕੇ ਲੱਗੀ ਸੀਗੀ ਸਾਰਾ ਸ਼ਹਿਰ ਉੱਥੇ ਮੌਜੂਦ ਸੀਗਾ ਇਹਨਾਂ ਨੇ ਉਸ ਵੇਲੇ ਵੀ ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ ਅੰਦਰ ਸਾਹ ਨਹੀਂ ਸੀ ਆਂਦਾ ਛੱਤਾਂ ਡਿਗਣ ਡੀਆਂ ਸੀਗੇ ਚੱਕੀ ਦੀਆਂ ਇਹਨਾਂ ਨੇ ਉਦੋਂ ਵੀ ਜਾਨ ਦੇ ਖੇਲ ਕੇ ਪੂਰਾ ਉਸ ਚੀਜ਼ ਨੂੰ ਕੰਟਰੋਲ ਕੀਤਾ ਸੀ ਔਰ ਮੈਂ ਇੱਥੇ ਪ੍ਰਸ਼ਾਸਨ ਨੂੰ ਔਰ ਆਪਣੇ ਤੌਰ ਤੇ ਵਿਸ਼ੇਸ਼ ਤੌਰ ਤੇ ਹੁਸ਼ਿਆਰਪੁਰ ਦੇ ਡੀਸੀ ਸਾਹਿਬ ਨੂੰ ਕਮਿਸ਼ਨਰ ਸਾਹਿਬ ਸਾਡੇ ਕਾਰਪੋਰੇਸ਼ਨਦਿਆਂ ਨੂੰ ਤੇ ਸੁੰਦਰ ਸ਼ਾਮ अरोड़ा ਜੀ ਨੂੰ ਇਹ ਪਹਿਲਾਂ ਵੀ ਜਾ ਕੇ ਮਿਲ ਕੇ ਆਏ ਆ ਮੁੰਡੇ ਇਹਨਾਂ ਨੂੰ ਘੱਟ ਤੋਂ ਘੱਟ ਮੈਂ ਮੈਂ अरोड़ा ਜੀ ਨੂੰ ਹੁਣ ਵੀ ਇਹਨਾਂ ਵੱਲੋਂ ਅਪੀਲ ਕਰਨੀ ਇੱਕ ਵਾਰੀ ਜਾ ਕੇ ਔਰ ਪੰਜਾਬ ਸਰਕਾਰ ਨੂੰ ਵਿਸ਼ੇਸ਼ ਤੌਰ ਤੇ ਇਹ ਮੁੰਡਿਆਂ ਨੂੰ ਘੱਟ ਤੋਂ ਘੱਟ ਡਾ ਡੀਸੀ ਰੇਟ ਜ਼ਰੂਰ ਦਿੱਤਾ ਜਾਵੇ ਇਹ ਹਮੇਸ਼ਾ ਹੀ ਬੜੀ ਐਫੀਸ਼ੀਐਂਟ ਸਰਵਿਸ ਕਰਦੇ ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ ਕਦੀ ਵੀ ਇਹੀ ਟੀਮ ਉੱਤੇ ਮਜੂਦ ਸੀਗੀ ਉਦੋਂ ਪਿਛਲੇ ਲੰਬੇ ਸਮੇਂ ਤੋਂ ਇਹਨਾਂ ਦੀ ਮੰਗ ਪੂਰੀ ਹੋ ਨਹੀਂ ਰਹੀ ਅਬ ਮੈਂ ਉਹਦੇ ਲਈ ਮੈਂ ਹੁਸ਼ਿਆਰਪੁਰ ਦੇ ਮੰਤਰੀ ਸਾਹਿਬ ਬੈਠੇ ਮੈਂ ਉਹਨਾਂ ਨੂੰ ਫੇਰ ਜਾ ਕੇ ਅਪੀਲ ਕਰੂੰਗਾ ਜਾ ਕੇ ਇਹਨਾਂ ਨੂੰ ਵੀ ਨਾਲ ਲੈ ਕੇ ਕੋਈ ਫੇਰ ਗੱਲ ਕਰਾਂਗੇ ਅੱਜ ਇਹਨਾਂ ਨੇ ਜਿਹੜਾ ਮੌਜੂਦਾ ਹਾਲਾਤ ਦੇ ਵਿੱਚ ਜਾ ਕੇ ਇਹਨਾਂ ਨੇ ਅੱਜ ਮੌਕਾ ਸਾਹਮਦੇ ਆ ਤੇ ਇਹਨਾਂ ਦੀ ਆਪਾਂ ਇਹਨਾਂ ਦਾ ਦੇਣਾ ਨਹੀਂ ਦੇ ਸਕਦਾ ਸਮਾਜ ਜਿਹੜਾ ਹੈ ਤੇ ਸਾਨੂੰ ਲੱਗਦਾ ਇਹਨਾਂ ਈਜ਼ੀ ਕੰਮ ਹੈ ਅੰਦਰ ਧੂਏ ਦੇ ਵਿੱਚ ਜਾਣਾ ਬਹੁਤ ਔਖਾ ਕੰਮ ਹੁੰਦਾ ਇਹ ਕਦੀ ਬੇਪਰਵਾਹ ਹੋ ਕੇ ਕੰਮ ਕਰਦੇ ਆ ਮੁੰਡੇ ਆਪਣੀ ਜਾਨ ਤੇ ਖੇਲਦੇ ਤੇ ਬੜੀ ਫੇਰ ਵੀ ਕਿਰਪਾ ਔਰ ਸਾਰੀ ਸੰਗਤ ਇੱਥੇ ਬੈਠੀ ਦੀਗੀ ਤੇ ਇਕੱਠੇ ਹੋ ਕੇ ਜਿਹੜਾ ਮੌਕੇ ਦੇ ਕਾਬੂ ਪਾ ਲਿਆ ਫਲੰਗਾ ਯੋਕਮਾ ਮਾਨ ਸਿੰਘ ਆਇਰਫਸਰ ਮਾਨ ਸਿੰਘ ਜਿੰਨੀ ਗੱਡੀਆਂ ਲੱਗੀਆਂ ਗੱਡੀਆਂ ਦੋ ਲੱਗੀਆਂ ਜੀ ਕਿੱਧਰ ਪਤਾ ਲੱਗਿਆ ਇੱਕ ਵੀ ਦੇ ਸਾਨੂੰ ਕਾਲ ਆਈ ਕਿ ਸਪੈਰੀ ਰੋਡ ਤੇ ਗੁਰਦੁਆਰੇ ਚ ਅੱਗ ਲੱਗੀ ਹੈ ਤੇ ਅਸੀਂ ਤੁਰੰਤ ਹੀ ਗੱਡੀਆਂ ਲੈ ਕੇ ਪਹੁੰਚੇ ਤੇ ਆ ਕੇ ਲਗਭਗ 4-5 ਘੰਟੇ ਲੱਗ ਗਿਆ ਜੀ ਅੱਗ ਬੁਝਾਉਣ ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਨਹੀਂ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਤੇ ਪੰਗੜਾ ਕਿੰਨੇ ਦਸਾਂ ਦਾ ਕਰੀ ਸਮਾਨ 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 ਤੇ ਰਜਾਈਆਂ ਵਗੈਰਾ ਸੀਗੀਆਂ ਜ਼ਿਆਦਾ ਕਰਕੇ ਤੇ ਉਹ ਤਾਂ ਸਾੜ ਗਈਆਂ ਅੱਗ ਦੇ ਕਾਬੂ ਪਾ ਲਿਆ ਜੀ